ਨਾਮ ਤਾਂ ਸ਼ਹੀਦ ਆਜਮ ਭਗਤ ਸਿੰਘ ਦਾ ਇਹ ਸ਼ਰਾਬੀ ਮੁੱਖ ਮੰਤਰੀ ਲੈ ਰਿਹਾ ਹੈ। ਉਹਨੂੰ jalandhar ਦੀ ਜਨਤਾ, ਇਸ ਵਿਧਾਨ ਸਭਾ ਖੇਤਰ ਦੀ ਜਨਤਾ ਪੁੱਛਣਾ ਚਾਹੁੰਦੀ ਹੈ, ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ, ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ?
ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੋਈ ਕੰਮ ਕਰਨ ਨਹੀਂ ਦਿੱਤਾ ਹੈ। ਦੇਖੋ, ਕਾਂਗਰਸ ਵਾਲਿਆਂ ਨੇ ਵੀ ਕੁਝ ਨਹੀਂ ਕੀਤਾ। ਉਹ ਮੋਦੀ ਜੀ ਦੇ ਨਾਲ ਜੁੜੇ ਆ, ਕਹਿੰਦੇ ਮੈਨੂੰ ਮੋਦੀ ਜੀ ਚੰਗੇ ਲੱਗੇ ਆ। ਅੱਗੇ ਵੀ ਸੀ, ਮੈਂ ਗਲਤੀ ਕੀਤੀ ਸੀ ਆਮ ਆਦਮੀ ਪਾਰਟੀ ਚ ਆ ਕੇ, ਪਰ ਮੈਂ ਆਪਣੀ ਗਲਤੀ ਨੂੰ ਸੁਧਾਰਨ ਆਇਆ ਵਾਂ ਤੇ ਜੀ ਜਾਨ ਲਾ ਕੇ ਮੈਂ ਮੋਦੀ ਜੀ ਨਾਲ ਕੰਮ ਕਰਨਾ ਹੈ।
ਅੱਜ sheetal angural sheetal angural ਕਿਉਂ ਹੋ ਰਹੀ ਹੈ? sheetal angural ਹਰ ਵਿਅਕਤੀ ਦੀ ਈਜੀ ਅਪਰੋਚ ਹੈ, ਹਰ ਵਿਅਕਤੀ ਉਹਨਾਂ ਨੂੰ ਮਿਲ ਸਕਦਾ ਹੈ।
ਐਮਪੀ ਰਹੇ ਆ ਸੁਸ਼ੀਲ ਕੁਮਾਰ ਰਿੰਕੂ, ਫਿਰ ਵਿਧਾਇਕ ਸੀਗੇ, ਉਹਨਾਂ ਦੀ ਵਾਈਫ ਜਿਹੜੇ ਕੌਂਸਲਰ ਰਹਿ ਚੁੱਕੇ, ਫਿਰ ਵੀ ਉੱਥੇ ਕੰਮ ਨਹੀਂ ਹੋਏ।
ਨਹੀਂ ਜੀ, ਜਿਨ੍ਹਾਂ ਦੇ ਕੀਤੇ ਆ, ਉਹਨਾਂ ਨੂੰ ਜਾ ਜਾ ਕੇ ਪੁੱਛੋ, ਤੇ ਜਿਨ੍ਹਾਂ ਨੇ ਲੋਕਾਂ ਨੇ ਤੇ ਉੱਦਾਂ ਕਹਿਣਾ ਹੀ ਕਹਿਣਾ ਹੈ। ਦੇਖੋ, ਇੱਕ ਘਰ ਨਾਰਾਜ਼ ਹੁੰਦਾ, ਦੂਜੇ ਨੇ ਤੇ ਕਹਿ ਦੇਣਾ ਮੈਂ ਵੀ ਤੇਰੇ ਨਾਲ ਹੀ ਆ।
ਬੀਜੇਪੀ ਸਮਰਥਕ ਇੱਥੇ ਪਹੁੰਚੇ ਆ, ਇੱਕ ਬਹੁਤ ਵੱਡੀ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਸ਼ਨ ਲਾਲ ਜੀ ਖੜੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਭਾਰਤੀ ਜਨਤਾ ਪਾਰਟੀ, sheetal angural ਜਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਕਿਸ਼ਨ ਲਾਲ ਜੀ, ਕਿਵੇਂ ਦਾ ਜਿਹੜਾ ਮਾਹੌਲ ਬਣ ਚੁੱਕਾ, ਇੱਕ ਮਾਹੌਲ ਬੜਾ ਭਖ ਚੁੱਕਾ, ਕਿਵੇਂ ਦੇਖਦੇ ਹੋ ਸਾਰਾ jalandhar ਦੇ sheetal angural ਮੋਰਚਾ ਮਾਰਨਗੇ?
ਦੇਖੋ, ਅੱਜ ਇਸ ਵਿਧਾਨ ਸਭਾ ਖੇਤਰ ਦੇ ਅੰਦਰ sheetal angural ਜੀ ਭਾਰੀ ਬਹੁਮਤ ਨਾਲ ਜਿੱਤਣ ਜਾ ਰਹੇ ਹੈ। ਉਹਦਾ ਮੇਨ ਕਾਰਨ ਇਹ ਹੈ ਕਿ sheetal angural ਜੀ ਇੱਕ ਜ਼ਮੀਨੀ ਕਾਰਜਕਰਤਾ ਹੈ। ਮੈਂ ਉਸ ਭਾਈ ਨੂੰ ਲਗਭਗ 20-25 ਸਾਲ ਤੋਂ ਜਾਣਦਾ ਹਾਂ ਕਿ ਉਹਨਾਂ ਨੇ ਹਮੇਸ਼ਾ ਪਹਿਲਾਂ ਭਾਰਤੀ ਜਨਤਾ ਪਾਰਟੀ 'ਚ ਕੰਮ ਕੀਤਾ ਹੈ, ਯੁਵਾ ਮੋਰਚਾ 'ਚ, ਹੋਰ ਵੀ। ਉਹ ਕਿ ਲੋਕਾਂ ਨੂੰ ਅੱਜ ਵੀ ਇਸ ਖੇਤਰ ਦੇ ਕਾਫੀ ਲੋਕਾਂ ਨਾਲ ਮੈਂ ਸੰਪਰਕ ਕੀਤਾ, ਉਹ ਕਹਿੰਦੇ ਭਾਈ ਅਗਰ ਤਾਂ ਕੰਮ ਕਰਾਉਣਾ ਇਸ ਵਿਧਾਨ ਸਭਾ ਖੇਤਰ ਦਾ ਤੇ ਆਪਾਂ sheetal angural ਜੀ ਨੂੰ ਵੋਟਾਂ ਪਾਉਣੀਆਂ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ mohinder bhagat ਜੀ ਨੇ, ਉਹ ਦੱਸ ਦੇਣ ਕਿ ਮੈਂ ਕਿਹੜਾ ਵਿਕਾਸ ਦਾ ਕੰਮ, ਪਹਿਲਾਂ ਵੀ ਉਹਨਾਂ ਕੋਲ ਮੰਤਰੀ ਵੀ ਰਹੇ, ਸਭ ਕੁਝ ਕਿਹਾ, ਕੀ ਕੰਮ ਕੀਤਾ ਇਸ ਇਲਾਕੇ ਦੇ ਅੰਦਰ। ਕਿਉਂਕਿ ਜਿਸ ਦਿਨ ਉਹਨਾਂ ਨੇ ਪਾਰਟੀ ਛੱਡੀ ਸੀ, ਮੈਂ ਘੱਟੋ ਘੱਟ 11 ਕਿਲੋ ਲੱਡੂ ਵੰਡੇ ਸੀ ਕਿ ਐਸੇ ਲੋਕਾਂ ਨੇ ਇਸ ਪੰਜਾਬ ਪ੍ਰਾਂਤ ਨੂੰ ਪਿੱਛੇ ਧਕੇਲਣ ਵਾਸਤੇ ਇਹਨਾਂ ਨੇ ਕੰਮ ਨਹੀਂ ਕੋਈ ਕੀਤਾ। ਅੱਜ sheetal angural sheetal angural ਕਿਉਂ ਹੋ ਰਹੀ ਹੈ? sheetal angural ਹਰ ਵਿਅਕਤੀ ਦੀ ਈਜੀ ਅਪਰੋਚ ਹੈ, ਹਰ ਵਿਅਕਤੀ ਉਹਨਾਂ ਨੂੰ ਮਿਲ ਸਕਦਾ ਹੈ। ਮੇਰੇ ਭਾਈ sushilrinku ਜੀ ਔਰ sheetal angural ਜੀ ਦੀ ਜੋੜੀ ਨੇ ਇਹ ਜਿਹੜੀ ਸੀਟ ਹੈ ਭਾਰੀ ਬਹੁਮਤ ਨਾਲ ਅਸੀਂ ਜਿੱਤਣੀ ਹੈ।
ਕਿਸ਼ਨ ਲਾਲ ਜੀ, ਗੱਲ ਕਰਦੇ ਆ, ਕਾਫੀ ਜਿਹੜਾ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ। ਇੱਕ ਚੰਡੀਗੜ੍ਹ ਮੁਹੱਲਾ ਵਾ, ਉੱਥੇ ਲਸੂੜੀ ਮੁਹੱਲਾ ਵਾ, ਉਸ ਵਿੱਚ ਸੀਵਰ ਦੀ ਪ੍ਰੋਬਲਮ ਸਮੱਸਿਆ ਤੇ ਪਾਣੀ ਸਮੱਸਿਆ ਆ ਰਹੀ, ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ਼ ਦੇਖਣ ਨੂੰ ਮਿਲ ਰਿਹਾ। ਕਿਵੇਂ ਦੇਖਦੇ ਹੋ ਕਿ ਕੰਮ ਨਹੀਂ ਕੀਤੇ 2.5 ਸਾਲ ਤੋਂ? ਸੁਸ਼ੀਲ ਕੁਮਾਰ ਰਿੰਕੂ ਸੀ ਐਮਪੀ ਸੀਗੇ, ਉਦੋਂ ਵੀ ਨਹੀਂ ਕੰਮ ਹੋਏ ਕੋਈ।
ਦੇਖੋ ਮੇਰੇ ਭਾਈ, ਜਿਹੜੇ ਮੇਰੇ ਭਾਈ sushilrinku ਜੀ ਨੇ ਆਮ ਆਦਮੀ ਪਾਰਟੀ ਕਿਉਂ ਛੱਡੀ? ਕਿਉਂਕਿ ਉੱਥੇ ਵਿਕਾਸ ਨਹੀਂ ਹੈ, ਵਿਨਾਸ਼ ਆਮ ਆਦਮੀ ਪਾਰਟੀ ਨੇ ਮੇਰੇ ਪੰਜਾਬ ਪ੍ਰਾਂਤ ਦਾ ਕਰ ਦਿੱਤਾ। ਨਾਮ ਤਾਂ ਸ਼ਹੀਦ ਆਜਮ ਭਗਤ ਸਿੰਘ ਦਾ ਇਹ ਸ਼ਰਾਬੀ ਮੁੱਖ ਮੰਤਰੀ ਲੈ ਰਿਹਾ ਹੈ। ਉਹਨੂੰ jalandhar ਦੀ ਜਨਤਾ, ਇਸ ਵਿਧਾਨ ਸਭਾ ਖੇਤਰ ਦੀ ਜਨਤਾ ਪੁੱਛਣਾ ਚਾਹੁੰਦੀ ਹੈ, ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ, ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ? ਇਹਨਾਂ ਦੇ ਪਾਰਟੀ ਦੇ ਹੀ ਨੇਤਾ ਮੇਰੇ ਭਾਈ ਵਿਜੇ ਕੁਮਾਰ ਪ੍ਰਤਾਪ ਸਿੰਘ, ਇਹ ਨਸ਼ਿਆਂ ਦੀਆਂ ਗੱਲਾਂ ਕਰਦਾ। ਵਿਜੇ ਕੁਮਾਰ ਪ੍ਰਤਾਪ ਸਿੰਘ ਭਾਈ ਦੀ ਗੱਲ ਤਾਂ ਸੁਣਨ ਅੰਮ੍ਰਿਤਸਰ ਜਾ ਕੇ, ਇਹਨਾਂ ਦੀ ਪਾਰਟੀ ਦਾ ਵਿਅਕਤੀ ਹੈ। ਅੱਜ ਆਮ ਆਦਮੀ ਪਾਰਟੀ ਕਿਸ ਮੂੰਹ ਦੇ ਨਾਲ ਜਨਤਾ ਦੀ ਅਦਾਲਤ 'ਚ ਵੋਟਾਂ ਮੰਗ ਰਹੀ ਹੈ? ਇਸ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬਜ਼ੁਰਗਾਂ ਦੇ ਚਰਨਾਂ 'ਚ, ਮਾਤਾਵਾਂ ਦੇ ਚਰਨਾਂ 'ਚ ਔਰ ਭੈਣਾਂ ਨੂੰ ਪ੍ਰਾਰਥਨਾ ਕਰਨਾ ਚਾਹੁੰਦਾ ਕਿ ਨਾ ਤਾਂ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਪੈਣਾ ਹੈ, ਨਾ ਸਰਕਾਰ ਇਸ ਵਿਧਾਨ ਸਭਾ ਖੇਤਰ ਨਾਲ ਕੋਈ ਬਣਨੀ ਆ ਜਾਂ ਟੁੱਟਣੀ ਆ, ਨਾ ਕਾਂਗਰਸ ਨੂੰ ਫਰਕ ਪੈਣਾ। ਕਾਂਗਰਸ ਪਾਰਟੀ, ਮੇਰੇ ਭਾਈ ਜੀ ਇੱਕ ਮਿੰਟ, ਕਾਂਗਰਸ ਔਰ ਆਮ ਆਦਮੀ ਪਾਰਟੀ ਫਰੈਂਡਲੀ ਮੈਚ ਪੰਜਾਬ 'ਚ ਖੇਲ ਰਹੇ ਨੇ।
ਕਿਸ਼ਨ ਲਾਲ ਜੀ।
ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਪਾਰਟੀ ਤੋਂ ਆਸ ਹੈ, ਉਹ ਭਾਰਤੀ ਜਨਤਾ ਪਾਰਟੀ ਤੋਂ ਆਸ ਹੈ। ਔਰ ਪਿਛਲੇ 2-2.5 ਸਾਲਾਂ ਦੇ ਦੌਰਾਨ ਅੱਜ ਤੁਸੀਂ ਸੀਵਰੇਜ ਦੀ ਸਮੱਸਿਆ, jalandhar ਸ਼ਹਿਰ 'ਚ ਪੂਰੇ ਸੀਵਰੇਜ ਦੀ ਸਮੱਸਿਆ ਹੈ, ਗੰਦੇ ਪਾਣੀ ਦੀ ਸਮੱਸਿਆ ਹੈ। ਇਹ ਨਾ ਤਾਂ ਇਹਨਾਂ ਦਾ ਰਮਨ ਅਰੋੜਾ ਕਿਤੇ ਨਜ਼ਰ ਆ ਰਿਹਾ, ਨਾ ਆਮ ਆਦਮੀ ਪਾਰਟੀ ਦੇ ਲੀਡਰ ਨਜ਼ਰ ਆ ਰਹੇ।
ਮੈਮ, ਕਿਵੇਂ ਦਾ ਮਾਹੌਲ ਬਣ ਚੁੱਕਾ, ਕਿਵੇਂ ਦਾ ਜਿਹੜਾ ਮੋਰਚਾ ਮਾਰ ਸਕਦੇ ਇਸ ਟਾਈਮ?
ਬਿਲਕੁਲ ਬਿਲਕੁਲ, ਐਤਕੀ ਤੇ ਪੂਰੇ ਜੋਰਾਂ ਸ਼ੋਰਾਂ ਨਾਲ sheetal angural ਜੀ ਆਉਣਗੇ।
ਮੈਮ, ਸ਼ੀਤਲ ਜੀ ਨੇ ਪਹਿਲਾਂ ਅਸਤੀਫਾ ਦਿੱਤਾ ਸੀ, ਜਿੱਦਾਂ ਇਲੈਕਸ਼ਨ ਖਤਮ ਹੋਏ ਉਹਨਾਂ ਅਸਤੀਫਾ ਵਾਪਸ ਲੈਣ ਦੀ ਗੱਲ ਕੀਤੀ। ਕਿਵੇਂ ਦੇਖਦੇ ਹੋ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿੱਤਾ, ਕਿਵੇਂ ਲੱਗਦਾ ਕਿ ਇੱਕ ਰਣਨੀਤੀ ਖੇਡ ਰਹੇ ਸੀ ਉੱਥੇ?
ਨਹੀਂ ਜੀ, ਉਹਨਾਂ ਨੇ ਮਨ ਬਣਾ ਲਿਆ ਸੀ ਕਿ ਮੈਂ ਬੀਜੇਪੀ 'ਚ ਹੀ ਰਹਿਣਾ ਹੈ ਤੇ ਇੱਥੇ ਕੰਮ ਕਰਨੇ ਹੈ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੋਈ ਕੰਮ ਕਰਨ ਨਹੀਂ ਦਿੱਤਾ ਹੈ। ਦੇਖੋ, ਕਾਂਗਰਸ ਵਾਲਿਆਂ ਨੇ ਵੀ ਕੁਝ ਨਹੀਂ ਕੀਤਾ। ਉਹ ਮੋਦੀ ਜੀ ਦੇ ਨਾਲ ਜੁੜੇ, ਕਹਿੰਦੇ ਮੈਨੂੰ ਮੋਦੀ ਜੀ ਚੰਗੇ ਲੱਗੇ, ਅੱਗੇ ਵੀ ਸੀ, ਮੈਂ ਗਲਤੀ ਕੀਤੀ ਸੀ ਆਮ ਆਦਮੀ ਪਾਰਟੀ 'ਚ ਆ ਕੇ, ਪਰ ਮੈਂ ਆਪਣੀ ਗਲਤੀ ਨੂੰ ਸੁਧਾਰਨ ਆਇਆ ਵਾਂ ਤੇ ਜੀ ਜਾਨ ਲਾ ਕੇ ਮੈਂ ਮੋਦੀ ਜੀ ਨਾਲ ਕੰਮ ਕਰਨਾ ਹੈ।
ਮੈਮ, ਵਿਰੋਧ ਵੀ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਵੈਸਟ ਦੇ ਏਰੀਆ ਦੇ ਵਿੱਚ, ਕਿਵੇਂ ਦੇਖਦੇ ਹੋ ਸਰ? ਕੰਮ ਨਹੀਂ ਹੋਏ, ਕੰਮ ਨਹੀਂ ਹੋਏ।
ਦੇਖੋ, ਵਿਰੋਧ ਤੇ ਸਾਰਿਆਂ ਦੇ ਹੁੰਦੇ ਆ, ਜਦੋਂ ਕੋਈ ਖੜਾ ਹੁੰਦਾ ਉਹਦੇ ਬਰਖਲਾਫ ਤੇ ਹਰ ਕਿਸੇ ਨੇ ਕਹਿਣਾ ਹੁੰਦਾ ਹੈ।
ਐਮਪੀ ਰਹੇ ਆ ਸੁਸ਼ੀਲ ਕੁਮਾਰ ਰਿੰਕੂ, ਫਿਰ ਵਿਧਾਇਕ ਸੀਗੇ, ਉਹਨਾਂ ਦੀ ਵਾਈਫ ਜਿਹੜੇ ਕੌਂਸਲਰ ਰਹਿ ਚੁੱਕੇ, ਫਿਰ ਵੀ ਉੱਥੇ ਕੰਮ ਨਹੀਂ ਹੋਏ।
ਨਹੀਂ ਜੀ, ਜਿਨ੍ਹਾਂ ਦੇ ਕੀਤੇ ਉਹਨਾਂ ਨੂੰ ਜਾ ਜਾ ਕੇ ਪੁੱਛੋ, ਤੇ ਜਿਨ੍ਹਾਂ ਨੇ ਲੋਕਾਂ ਨੇ ਤੇ ਉੱਦਾਂ ਕਹਿਣਾ ਹੀ ਕਹਿਣਾ ਹੈ। ਦੇਖੋ, ਇੱਕ ਘਰ ਨਾਰਾਜ਼ ਹੁੰਦਾ, ਦੂਜੇ ਨੇ ਤੇ ਕਹਿ ਦੇਣਾ ਮੈਂ ਵੀ ਤੇਰੇ ਨਾਲ ਹੀ ਆ। ਇਹ ਲਾਗਤਬਾਜ਼ੀ ਚੱਲਦੀ ਪਈ ਏ। ਰਿੰਕੂ ਵੀਰ ਜੀ ਨੂੰ ਅੱਜ ਵੀ ਜਾ ਕੇ ਤੁਸੀਂ ਉੱਦਾਂ ਵੀ ਚੱਲੋ, ਉਹਨਾਂ ਕੋਲ ਕੋਈ ਅਹੁਦਾ ਨਹੀਂ ਹੋਏਗਾ, ਫਿਰ ਵੀ ਦੋਨੋਂ ਮੀਆਂ ਬੀਬੀ ਇੰਨੀ ਸੋਹਣੀ ਤਰ੍ਹਾਂ ਸਵਾਗਤ ਕਰਦੇ ਆ ਨਾ, ਤੁਸੀਂ ਖੁਦ ਜਾ ਕੇ, ਮੀਡੀਆ ਵਾਲੇ ਨਹੀਂ, ਇੱਕ ਆਮ ਨਾਗਰਿਕ ਬਣ ਕੇ ਜਾਓ ਉਹਨਾਂ ਦੇ ਘਰ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਸੁਨੀਤਾ ਭਾਬੀ ਜੀ ਔਰ ਰਿੰਕੂ ਜੀ ਕਿਸ ਤਰ੍ਹਾਂ ਦੇ ਤੁਹਾਡੇ ਨਾਲ ਵਿਵਹਾਰ ਕਰਦੇ ਆ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ ਇਸ ਟਾਈਮ jalandhar 'ਚ ਇਲੈਕਸ਼ਨ ਨੂੰ ਲੈ ਕੇ?
ਬਹੁਤ ਵਧੀਆ ਮਾਹੌਲ ਬਣ ਚੁੱਕਾ ਬੀਜੇਪੀ ਦਾ। ਇਸ ਵੇਲੇ ਬੀਜੇਪੀ ਦੇ ਹੱਕ 'ਚ ਬਹੁਤ ਵਧੀਆ ਮਾਹੌਲ ਬਣ ਚੁੱਕਾ। ਸ਼ੀਤਲ ਜੀ ਭਾਰੀ ਬਹੁਮਤ ਨਾਲ ਜਿੱਤਣਗੇ।
ਕੱਲ ਵੀ ਉਹਨਾਂ ਦੇ ਪੋਸਟਰ ਪਾੜੇ ਗਏ, ਪਰ ਕਾਫੀ ਜਿਹੜੇ ਨਾਰਾਜ਼ ਦੇਖਣ ਨੂੰ ਮਿਲਿਆ ਕਿ ਇਹਨਾਂ ਦੇ ਪੋਸਟਰ ਪਾੜੇ ਗਏ jalandhar ਦੇ ਵਿੱਚ।
ਉਹ ਤਾਂ ਰਾਜਨੀਤੀ ਹੈ, ਹਰ ਦੂਜੀ ਪਾਰਟੀ ਇੱਕ ਦੂਜੀ ਪਾਰਟੀ ਦੇ ਖਿਲਾਫ ਇਹੋ ਜਿਹੇ ਕੰਮ ਕਰਦੀ ਰਹਿੰਦੀ ਹੈ, ਸ਼ੁਰੂ ਤੋਂ ਚੱਲਦਾ ਆ।
ਉਹ ਸਪੋਰਟਸ ਪਾੜਨ ਨਾਲ ਫਰਕ ਨਹੀਂ ਪੈਣਾ ਕੋਈ ਵੀ ਉਹਨਾਂ ਨੂੰ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੀ ਲਹਿਰ ਆ, ਉਸੇ ਤਰ੍ਹਾਂ ਹੀ ਜਿੱਤਣਗੇ, ਵਧੀਆ ਤਰੀਕੇ ਨਾਲ ਜਿੱਤਣਗੇ।
ਇਹ ਸਨ ਬੀਜੇਪੀ ਸਮਰਥਕ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਹੋਰ ਵੀ ਜਗ੍ਹਾ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।